ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਵਿੱਚ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਪੰਜਾਬੀ ਸਿਤਾਰਿਆਂ ਦੇ ਪਿੱਛੇ ਲੁਕੀਆਂ ਅਣਸੁਣੀਆਂ ਗੱਲਾਂ। ਅੱਜ ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੀ ਮਾਂ ਬਾਰੇ ਜਿਸ ਨੇ ਇੱਕ ਆਪਣਾ ਲਾਡਲਾ ਪੁੱਤਰ ਗਵਾਇਆ ਹੈ। ਨਮਸਕਾਰ ਦੋਸਤੋ, ਅੱਜ ਮੇਰਾ ਗਲਾ ਭਾਰੀ ਹੋ ਗਿਆ ਅਤੇ ਅੱਖਾਂ ਨਮ ਹੋ ਗਈਆਂ ਹਨ। ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੀ ਮਾਂ ਦੇ ਜਿਸ ਨੇ ਆਪਣਾ ਗੋਦ ਦੇ ਲਾਡਲੇ ਨੂੰ ਖੋ ਲਿਆ ਹੈ। ਉਹ ਪੁੱਤਰ ਜੋ ਉਸ ਦੀ ਜਾਨ ਸੀ ਅਤੇ ਉਸ ਦੀ ਧੜਕਣ ਸੀ। ਪੰਜਾਬੀ ਗੀਤਕਾਰ ਰਾਜਵੀਰ ਜਵੰਦਾ, ਸਾਡਾ ਰਾਜਵੀਰ, ਜੋ ਹਰ ਗੀਤ ਵਿੱਚ ਪਿਆਰ ਭਰ ਦਿੰਦਾ ਸੀ, 8 ਅਕਤੂਬਰ 2025 ਨੂੰ ਹਿਮਾਚਲ ਦੇ ਨੇੜੇ ਰੋਡ ਐਕਸੀਡੈਂਟ ਵਿੱਚ ਜ਼ਖਮੀ ਹੋ ਕੇ ਚੱਲ ਬਸਿਆ। ਉਹ ਸਿਰਫ 35 ਸਾਲ ਦੇ ਸਨ। ਉਸ ਦੇ ਜਾਣ ਨਾਲ ਨਾ ਸਿਰਫ ਗੀਤ ਦੀ ਦੁਨੀਆ ਖਾਲੀ ਹੋਈ, ਸਗੋਂ ਇੱਕ ਮਾਂ ਦਾ ਦਿਲ ਵੀ ਟੁੱਟ ਗਿਆ। ਅੱਜ ਅਸੀਂ ਉਸ ਮਾਂ ਦੇ ਦਰਦ ਨੂੰ ਮਹਿਸੂਸ ਕਰਾਂਗੇ ਜੋ ਹਰ ਪਲ ਆਪਣੇ ਪੁੱਤਰ ਨੂੰ ਬੁਲਾਉਂਦੀ ਰਹੀ ਏ। ਕੀ ਤੁਸੀਂ ਵੀ ਉਸ ਨੂੰ ਯਾਦ ਕਰਕੇ ਰੋਏ ਹੋ? 9 ਅਕਤੂਬਰ ਨੂੰ ਲੁਧਿਆਣਾ ਵਿੱਚ ਜਦੋਂ ਅੰਤਿਮ ਸੰਸਕਾਰ ਹੋ ਰਿਹਾ ਸੀ, ਉਸ ਵੇਲੇ ਰਾਜਵੀਰ ਦੀ ਮਾਂ, ਉਹ ਟੁੱਟੀ ਹੋਈ ਰੂਹ ਜੋ ਆਪਣੇ ਪੁੱਤਰ ਨੂੰ ਅੰਤਿਮ ਵਾਰ ਵੇਖ ਕੇ ਬੇਕਾਬੂ ਹੋ ਗਈ। ਹਰ ਇੱਕ ਨੇ ਵੇਖਿਆ, ਉਹ ਚੀਕਾਂ ਮਾਰ ਕੇ ਰੋ ਰਹੇ ਸਨ। ਮੇਰਾ ਰਾਜਵੀਰ, ਉਹ ਮੇਰੇ ਲਾਡਲੇ, ਕਿਉਂ ਚੱਲ ਗਿਆ ਤੂੰ ਮੈਨੂੰ ਕੱਲੀ ਨੂੰ ਛੱਡ ਕੇ? ਉਹਨਾਂ ਦੇ ਹੰਝੂ ਨਹੀਂ ਰੁਕ ਰਹੇ ਸਨ, ਜਿਵੇਂ ਨਦੀ ਵਹਿ ਰਹੀ ਹੋਵੇ। ਉਹ ਆਪਣੇ ਪੁੱਤਰ ਦੇ ਸਰੀਰ ਨੂੰ ਗਲੇ ਲਾ ਕੇ ਚੁੱਕਣਾ ਚਾਹੁੰਦੀ ਸਨ, ਪਰ ਹੱਥ ਨਾ ਪਹੁੰਚੇ। ਉਹਨਾਂ ਦੀ ਮਾਸੂਮ ਪੋਤੀ, ਛੋਟੀ ਜਿਹੀ ਰੂਹ, ਉਹਨਾਂ ਨੂੰ ਗਲੇ ਲਾ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਦਾਦੀ ਰੋ ਨਾ, ਪਰ ਉਹ ਰੋਣਾ ਰੁਕ ਨਾ ਸਕਿਆ। ਰਾਜਵੀਰ ਦੀ ਪਤਨੀ ਅਤੇ ਬੱਚੇ ਵੀ ਉਹਨਾਂ ਨਾਲ ਰੋ ਰਹੇ ਸਨ, ਪਰ ਮਾਂ ਦਾ ਦੁੱਖ ਉਹ ਤਾਂ ਅਸੀਮ ਸੀ। ਅੰਤਿਮ ਯਾਤਰਾ ਵੇਲੇ ਫੁੱਲ ਚੁੱਕਦੇ ਹੋਇਆਂ ਵੀ ਉਹ ਰੋ ਰਹੀਆਂ ਸਨ ਅਤੇ ਗਾਇਕ ਜਸ ਬਾਜਵਾ ਵੀ ਆਪਣੀ ਅੱਖਾਂ ਨੂੰ ਰੋਕ ਨਾ ਸਕੇ। ਕੀ ਤੁਸੀਂ ਵੀ ਉਸ ਪਲ ਨੂੰ ਜੀ ਰਹੇ ਹੋ, ਉਹ ਦਰਦ ਜੋ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ? ਅੱਜ 14 ਅਕਤੂਬਰ 2025 ਨੂੰ ਰਾਜਵੀਰ ਦੀ ਮਾਂ ਅਜੇ ਵੀ ਉਸ ਸਦਮੇ ਵਿੱਚ ਡੁੱਬੀ ਹੋਈ ਹੈ, ਜਿਵੇਂ ਇੱਕ ਟੁੱਟਿਆ ਹੋਇਆ ਫੁੱਲ। ਉਹਨਾਂ ਦੀ ਹਾਲਤ ਭਾਵਨਾਤਮਕ ਤੌਰ ਤੇ ਇੰਨੀ ਨਾਜ਼ੁਕ ਹੈ ਕਿ ਹਰ ਸਾਹ ਵਿੱਚ ਦਰਦ ਵਸਦਾ ਹੈ। ਪਰਿਵਾਰ ਵਾਲੇ ਕਹਿੰਦੇ ਨੇ ਕਿ ਉਹਨਾਂ ਨੇ ਖਾਣਾ ਵੀ ਬਹੁਤ ਘੱਟ ਕਰ ਦਿੱਤਾ ਅਤੇ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ, ਬਸ ਆਪਣੇ ਪੁੱਤਰ ਨੂੰ ਯਾਦ ਕਰਕੇ ਰੋਂਦੀ ਰਹਿੰਦੀ ਹੈ। ਉਹ ਰਾਜਵੀਰ ਦੀਆਂ ਤਸਵੀਰਾਂ ਵੇਖ ਕੇ ਰੋਂਦੀ ਰਹਿੰਦੀ ਹੈ, ਉਸ ਨੂੰ ਬੁਲਾਉਂਦੀ ਹੈ, ਆ ਜਾ ਬੇਟਾ, ਮਾਂ ਨੂੰ ਛੱਡ ਕੇ ਨਾ ਜਾ। ਪਰ ਚੰਗੀ ਗੱਲ ਇਹ ਹੈ ਕਿ ਪੰਜਾਬੀ ਇੰਡਸਟਰੀ ਨੇ ਉਹਨਾਂ ਨੂੰ ਗਲੇ ਲਾ ਲਿਆ ਹੈ। ਗਾਇਕ ਰੇਸ਼ਮ ਸਿੰਘ ਅਨਮੋਲ ਨੇ ਐਲਾਨ ਕੀਤਾ ਹੈ ਕਿ ਰਾਜਵੀਰ ਦੇ 52ਵੇਂ ਬੁੱਕ ਸ਼ੋਅ ਨੂੰ ਪੂਰਾ ਕੀਤਾ ਜਾਵੇਗਾ ਅਤੇ ਹਰ ਪੈਸਾ ਪਰਿਵਾਰ ਨੂੰ ਮਿਲੇਗਾ। ਇਹ ਉਹਨਾਂ ਲਈ ਇੱਕ ਰੋਸ਼ਨੀ ਹੈ। ਐਮੀ ਵਿਰਕ, ਜੋਰਡਨ ਸੰਧੂ, ਕੁਲਵਿੰਦਰ ਬਿੱਲਾ ਵਰਗੇ ਕਲਾਕਾਰ ਉਹਨਾਂ ਨਾਲ ਖੜੇ ਹਨ, ਉਹਨਾਂ ਨੂੰ ਗਲੇ ਲਾ ਕੇ ਰੋਂਦੇ ਹਨ ਅਤੇ ਤਾਕਤ ਦਿੰਦੇ ਹਨ। ਇਹ ਸਹਿਯੋਗ ਨਾ ਸਿਰਫ ਪੈਸੇ ਦਾ, ਸਗੋਂ ਦਿਲਾਂ ਦਾ ਵੀ ਹੈ। ਮਾਂ ਨੂੰ ਲੱਗਦਾ ਹੈ ਕਿ ਉਸ ਦਾ ਪੁੱਤਰ ਉਹਨਾਂ ਗੀਤਾਂ ਵਿੱਚ ਜਿਉਂਦਾ ਹੈ, ਪਰ ਉਹ ਰੱਬਾ, ਉਹ ਖਾਲੀਪਣ ਕਦੋਂ ਭਰੇਗਾ? ਦੋਸਤੋ, ਇੱਕ ਮਾਂ ਦਾ ਦੁੱਖ ਉਹਨਾਂ ਨੂੰ ਪਤਾ ਹੈ ਅਤੇ ਉਹਨਾਂ ਨੂੰ ਅੱਗ ਵਾਂਗੂ ਜਲਾਉਂਦਾ ਹੈ ਅਤੇ ਹਰ ਪਲ ਤੜਫਾਉਂਦਾ ਹੈ।
ਰਾਜਵੀਰ ਜਵੰਦਾ ਦੀ ਮਾਂ ਨੂੰ ਵਾਹਿਗੁਰੂ ਅਨੰਤ ਬਲ ਦੇਵੇ, ਉਹਨਾਂ ਨੂੰ ਉਸ ਪੁੱਤਰ ਨਾਲ ਮਿਲਣ ਵਾਲੀ ਤਾਕਤ ਦੇਵੇ। ਆਜੋ ਮਿਲ ਕੇ ਅਸੀਂ ਸਾਰੇ ਉਹਨਾਂ ਲਈ ਦੁਆਵਾਂ ਕਰੀਏ ਕਿ ਉਹ ਸਿਹਤਮੰਦ ਹੋ ਜਾਵੇ ਅਤੇ ਉਸ ਨੂੰ ਯਾਦ ਕਰਕੇ ਵੀ ਮੁਸਕਰਾਵੇ। ਜੇਕਰ ਤੁਸੀਂ ਵੀ ਉਹਨਾਂ ਨੂੰ ਚਾਹੁੰਦੇ ਹੋ ਤਾਂ ਰਾਜਵੀਰ ਦੇ ਗੀਤ ਸੁਣੋ ਅਤੇ ਉਹਨਾਂ ਨਾਲ ਜੁੜੋ। ਰਾਜਵੀਰ ਤੂੰ ਅਮਰ ਹੈ ਅਤੇ ਮੇਰੀ ਮਾਂ ਨੂੰ ਬਚਾ ਲੈ ਰੱਬਾ ਵਾਹਿਗੁਰੂ। ਅੱਜ ਦੇ ਲਈ ਬਸ ਇੰਨਾ ਹੀ ਅਪਡੇਟ, ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।